ਉੱਧਰ ਆ ਉੱਧਰ ਪ੍ਰਾਇਤਨ ਨਾਲ ਫੋਟੋ ਚੱਕੀਓ ਵੜਦੇ ਆ ਬੰਦ ਕੋ ਘੜਵਾ ਦੇ ਯਾਰ ਚਲੇ ਜਾਓ ਠੀਕ ਹੈ ਤਿੰਨ ਏਸੀ ਚੋਰੀ ਹੋ ਗਈ ਸੀ ਉਸਦੇ ਅਸੀਂ ਪੜਤਾਲ ਕਰਦੇ ਹੋਏ ਚਾਰ ਚੋਰ ਤੇ ਇੱਕ ਵੜੀਆ ਇਹੜੇ ਫੜੇ ਨੇ ਜਿਨ੍ਹਾਂ ਦੇ ਵਿੱਚੋਂ ਸਾਗਰ ਜਿਸ ਤੇ ਪਹਿਲਾਂ 7 ਮਕਦਮੇ ਦਰਜ ਨੇ ਸਲੀਮ ਹੈ ਜਿਸ ਤੇ 6 ਮਕਦਮੇ ਦਰਜ ਨੇ ਉਸ ਤੋਂ ਬਾਅਦ ਸਿਕੰਦਰ ਹੈ ਜਿਸ ਤੇ 2 ਐਫਆਈਆਰ ਨੇ ਇਹ ਕਿਹਨਾਂ ਦੇ ਨਾਲ ਕਬਾੜੀ ਆ ਸਚਿੰਤ son of ਰਾਜਕੁਮਾਰ ਜਿਹੜਾ ਭੋਗਲਾ ਰੋਡ ਤੇ ਕਬਾੜ ਦਾ ਕੰਮ ਕਰਦਾ ਜਿਨੇ ਇਹਨਾਂ ਤੋਂ ਏਸੀ ਖਰੀਦੇ ਨੇ ਅਸੀਂ ਇਹਨਾਂ ਨੂੰ ਕਾਬੂ ਕਰ ਲਿਆ ਤੇ ਇਹਨਾਂ ਤੋਂ ਏਸੀ ਪ੍ਰਾਪਤ ਕਰਾ ਲਈ ਸਰ ਇਹਨਾਂ ਦਾ ਜਿਹੜਾ ਕਬਾੜੀ ਹੈਗਾ ਉਹਦਾ ਵੀ ਕੋਈ ਇਸ ਤਰ੍ਹਾਂ ਦਾ ਰਿਕਾਰਡ ਕਈਂ ਨਹੀਂ ਰਹੇਗਾ ਫਾਇਨੈਂਸ ਮੰਗ ਉਹਦੀ ਅਜੇ ਤਫ਼ਤੀਸ਼ ਜਾਰੀ ਹੈ ਅੱਗੇ ਵੀ ਦੇਖਦੇ ਆ ਕੀ ਹੈ ਕੀ ਨਹੀਂ ਅਜੇ ਤਾਂ 2 ਦਿਨ ਦਾ ਪੁਲਸ ਰਮੜਾ ਹੈਗਾ ਇਹਨਾਂ ਦਾ ਪਰ ਜਿਹੜਾ ਸਾਡਾ ਇਸਟੋਰੀ ਦਾ ਸਮਾਨ ਸੀ ਉਹ ਅਸੀਂ ਰਿਕਵਰ ਕਰਾ ਲਿਆ ਜਿਹੜੇ ਜੋ ਕੁਝ ਵੀ ਨੇ ਜੋ ਉੱਥੇ ਚੋਰੀ ਕੀਤਾ ਸੀਗਾ ਜੋ ਇਹਨਾਂ ਨੇ ਕਾਲਜ ਦੇ ਵਿੱਚ ਚੋਰੀ ਕੀਤਾ ਸੀ ਉਹ ਬਰਬੰਦ ਹੋ ਗਿਆ ਤਿੰਨ ਐਸ ਏ ਹਾਂਜੀ ਤੇ ਕੀ ਰੱਖਦੇ ਸਾਰੇ ਇਹਨਾਂ ਨੇ ਵੀ ਕਿਉਂ ਇਹ ਕੀ ਕਾਹਦੇ ਵਾਸਤੇ ਕੀਤਾ ਸੀ ਇਹ ਚੋਰ ਨੇ ਜੀ ਅੱਛਾ ਪ੍ਰੋਫੈਸ਼ਨਲ ਪਹਿਲਾਂ ਇਹਨਾਂ ਦਾ 7 ਮਕਦਮੇ ਇਕੱਤੇ ਦਰਜ ਨੇ 6 1 3 ਨੇ ਜੀ 2 1 ਤੇ ਨੇ ਆ ਰੈਗੂਲਰ ਚੋਰੀਆਂ ਦਾ ਕੰਮ ਕਰਦੇ ਨੇ ਨੈਸ਼ਨਲ ਲਿਫਟ ਨੇ ਨਹੀਂ ਜੀ ਅਜੇ ਦੇਖਦੇ ਆ ਮਤਲਬ ਹਜੇ ਤੱਕ ਤਾਂ ਕੋਈ ਇਹੋ ਜੀ ਗੱਲ ਸਾਹਮਣੇ ਆਈ ਨਹੀਂ ਵੀ ਨਸ਼ਾ ਨੁਸ਼ਾ ਕਰਦੇ ਆ ਪੱਕੀ ਜਿਹੜੇ ਰਹਿਣ ਵਾਲੇ ਕਿੱਥੇ ਆਕ ਇਹਨਾਂ ਕਾਲਜ ਦੀ ਬੈਕ ਸਾਈਡ ਜਿਹੜੀ ਕਲੋਨੀ ਐ ਟੇਹਾ ਬਸਤੇ ਉੱਥੇ ਰਹਿਣ ਵਾਲੇ ਨੇ ਇੱਕ ਇਸ ਤੋਂ ਬਾਅਦ 16 ਤਰੀਕ ਨੂੰ ਇੱਕ ਐਕਟੀਵਾ ਚੋਰੀ ਹੋ ਗਈ ਸੀ ਜਿਹੜੀ ਅੱਖਾਂ ਦੇ ਵਿੱਚ ਮਿਰਚਾ ਪਾ ਕੇ ਲੈ ਗਈ ਸੀ 19 ਤਰੀਕ ਨੂੰ ਗਸ਼ਤ ਤੇ ਸਾਨੂੰ ਸਾਡੇ ਐਸਐਸਸੀ ਜਿਹੜਾ ਗਸ਼ਤ ਕਰ ਰਿਹਾ ਸੀ ਦੌਰਾਨ ਇਹ ਗਸ਼ਤ ਉਸ ਨੂੰ ਨੰਬਰ ਉਹਦਾ ਯਾਦ ਸੀ 0759 ਉਹਨਾਂ ਦਰਾਨੇ ਗਸਤੋ ਦੇ ਪਿੱਛੇ ਜਾ ਕੇ ਗੱਡੀ ਲਾ ਲਈ ਉਹ ਐਕਟਿਵਾ ਭਜਾ ਕੇ ਮੇਨ ਰੋਡ ਤੇ ਲੈ ਗਿਆ ਜਿੱਥੇ ਐਸਵਾਈਐ ਨਹਿਰੀ ਜਗ੍ਹਾ ਪਈਆ ਰੋਡ ਦੇ ਉੱਪਰ ਸਦਰ ਠਾਣੇ ਤੋਂ ਪਹਿਲਾਂ ਝਾੜੀਆਂ ਦੇ ਵਿੱਚ ਉੱਥੇ ਉਹ ਭਜਦਾ ਐਕਟਿਵਾ ਲੈ ਕੇ ਜਾ ਰਿਹਾ ਸੀ ਉੱਥੇ ਛੱਡ ਕੇ ਉਤੋਂ ਝਾੜਾਂ ਦੇ ਵੜ ਕੇ ਗਿਆ ਐਕਟਿਵਾ ਤੇ ਜਿਹੜੀ ਉਹਦਾ ਬ੍ਰੀਫਕੇਸ ਸੀ ਉਹ ਬਰਬੰਦ ਹੋ ਗਿਆ ਸੜਕ ਤੇ ਹਲੇ ਬੰਦਾ ਨਹੀਂ ਬੰਦੇ ਨਹੀਂ ਜੀ ਬਰਬੰਦ ਸੀ ਬ੍ਰੀਫਕੇਸ ਵਿੱਚ ਕੋਈ ਖਾਸ ਬ੍ਰੀਫਕੇਸ ਦੇ ਵਿੱਚ ਉਹਨਾਂ ਦੇ ਜਿਹੜੇ ਐਸੋ ਇਹ ਐਸੋ ਇਹ ਦੇ ਦੇ ਉਸੀ ਪੇਪਰ ਸੀ ਟੈਚੀ ਸੀ ਤੇ ਕੁਝ ਪੇਪਰ ਸੀ ਉਹਨਾਂ ਦੇ ਟੈਚੀ ਦੇ ਵਿੱਚ ਮਤਲਬ ਉਹ ਵੀ ਲੱਗਦਾ ਹੈ ਵੀ ਚੋਰੀ ਉਹ ਸਾਰਾ ਉਸ ਤਰ੍ਹਾਂ ਹੀ ਮਿਲ ਗਿਆ ਸਮਾਨ ਉੱਥੇ ਮਤਲਬ ਪੁਲਿਸ ਪਾਰਟ ਨਾਪਣ ਜੋ ਕੋਈ ਕੰਮ ਪੁਲਿਸ ਪਾਰਟੀ ਨੇ ਮਤਲਬ ਕਿ ਐਕਟਿਵਾ ਛੱਡ ਕੇ ਭੱਜ ਗਈ ਉਹਨਾਂ ਚ ਰੁਕਤ ਦੇ ਵਿੱਚ ਉਹ ਤਾਂ ਭੱਜ ਗਈ ਯਾਰ ਪੁੱਤ ਜੋ ਜ਼ਮਾਨਤ ਕਾਗਜ਼ ਪੱਤਰ ਮਿਲਿਆ ਉਹ ਸਾਰਾ ਸਾਡੇ ਸਾਡੇ ਕਬਜ਼ੇ 'ਚ ਦਿਖਾਓ ਜੀ ਐਕਟਿਵਾ ਸਾਡੇ ਕੋਲ ਖੜੀ ਹੈ ਜੀ ਆ ਸਾਰਾ ਕਬਜ਼ੇ 'ਚ ਲੈ ਲਿਆ ਜੀ ਹਾਂ ਜੀ ਜਿਹੜੇ ਉਹਦੀ ਆਰ.ਸੀ ਤੇ ਪੇਪਰ ਸਾਰੇ ਕਰਦੇ ਸੀ ਤੇ ਅੱਛੀ ਸਾਡੀ ਮੰਦੀ ਇਹ ਹੈ ਕਿ ਤੁਸੀਂ ਉਹ ਲੈ ਲੈ ਜਾ ਜੋ ਕਾਗਜ਼ ਪੱਤਰ ਬੜਿਆ ਉਹਦਾ ਕੋਈ ਐਡਰੈਸ ਤੁਹਾਨੂੰ ਪਤਾ ਲੱਗੇ ਕੋਪਨ ਹਾਂਜੀ ਉਹਨਾਂ ਦੀ ਮਾਲਕਾਂ ਦੀ ਹੈਗੀ ਮਾਲਕਾਂ ਨੂੰ ਸਲਕਤ ਕਰਾਉਂਦੀ ਜਿਹਨਾਂ ਦੀ ਜਿਹੜਾ ਚੋਰ ਸੀ ਉਹ ਲੈ ਗਿਆ ਸੀ ਚੋਰ ਅਜੀ ਲੱਭ ਰਹੇ ਆਂ ਜੀ ਅਸੀਂ ਚੋਰ ਨਹੀਂ ਲੱਭਿਆ ਜੀ ਉਹਨਾਂ ਨੂੰ ਹਾਂਜੀ ਨਹੀਂ ਚੋਰ ਅਸੀਂ ਲੱਭ ਰਹੇ ਆਂ ਅੱਛਾ ਜੀ ਇਹ ਸਾਰੇ ਇਸ ਤੋਂ ਬਿਨਾ ਹੋਰ ਛੋਟੇ ਕਬੂਟ ਚੋਰੀਆਂ ਵੀ ਹੋਈਆਂ ਪਿਆ ਕੋਈ ਆਪਾਂ ਸਾਰੀ ਚੋਰੀਆਂ ਟਰੇਸ ਕਰ ਰਹੇ ਆਂ ਦੇਖੋ ਚੋਰੀ ਹੁੰਦੀ ਹੈ ਆਪਾਂ ਨੂੰ ਟਾਈਮ ਲੱਗਦਾ ਉਹਦੇ ਵਾਸਤੇ ਆਪਰ ਮਾਤਾ ਪਤਾ ਨਹੀਂ ਵੀ ਕੌਣ ਚੋਰ ਹੈ ਇੱਕ ਦੋ ਦਿਨ ਚ ਆਪਾਂ ਕੋਈ ਨਾ ਕੋਈ ਤਫਤੀਸ਼ ਕਰਕੇ ਉਸ ਨੂੰ ਉਹ ਵੀ ਸਾਰੀਆਂ ਟ੍ਰੇਸ ਕੋਈ ਵੇਸਤਾ ਨਹੀਂ ਜਿਵੇਂ ਤੁਸੀਂ ਫੜੇ ਹੋਏ ਐ ਕੋ ਇਨ੍ਹਾਂ ਇਨ੍ਹਾਂ ਦੇ ਵਿੱਚੋਂ ਕੋਈ ਹੋਰ ਵੀ ਚੋਰੀ ਮਰਨੀ ਹੋਊਗੀ ਹਾਂ ਹਾਂ ਵੀ ਤਫਤੀਸ਼ ਜਾਰੀ ਹੈ ਜੀ ਅਜੇ ਅਜੇ ਇੱਕ ਟ੍ਰੇਸ ਹੋ ਗਈ ਐ ਕਰ ਇਨ੍ਹਾਂ ਤੋਂ ਹੋਰ ਹੋਈਆਂ ਪਹਿਲਾਂ ਪੁਲਿਸ ਰਮਾਣੇ ਨੇ ਦੋ ਦਿਨ ਦਾ ਪਿਆ ਉਸ ਤੋਂ ਬਾਅਦ ਜੋ ਵੀ ਹੋਏਗਾ ਹੋਰ ਹੋਈਆਂ ਤੇ ਉਹ ਵੀ ਨਿਕਲ ਜਿਸ ਤਰ੍ਹਾਂ ਕਿ ਅਜੇ ਦੋਕ ਦਿਨ ਨਹੀਂ ਹੋਏ ਮੇਰੇ ਖਿਆਲ ਜੋ 24 48 ਮਿੰਟ ਜਿਆਦਾ ਸਮਾਂ ਹੋ ਗਿਆ ਤੇ ਪੁਲਿਸ ਦੀ ਅੱਡੀ ਉੱਡੀ ਕਾਮਯਾਬੀ ਵੀ ਕਾਲਜ ਵਾਲੇ ਚੋਰ ਨੂੰ ਫੜ ਲਿਆ ਤੇ ਅੱਗੇ ਹੋਰ ਚੋਰੀਆਂ ਵੀ ਹੋਣਗੀਆਂ ਇਸ ਲਈ ਹੋਰ ਚੋਰੀਆਂ ਹੁਣ ਦੋ ਦੋ ਦਾ ਪੁਲਿਸ ਮਾਡਲ ਆ ਉਸ ਦੇ ਵਿੱਚ ਹੁਣ ਦੇਖਾਂਗੇ ਇਹਨਾਂ ਨੂੰ ਇੰਟਰੋਗੇਸ਼ਨ ਚਾਹ ਕਰਾ ਜੋ ਵੀ ਮੰਦੇ ਆ ਅਗਲੀ ਤੇ ਸਰ ਸ਼ਹਿਰ ਵਾਸੀਆਂ ਨੂੰ ਸ਼ਹਿਰ ਵਾਸੀਓ ਸਾਡੀ ਅਪੀਲ ਹੈ ਵੀ ਕਿਤੇ ਵੀ ਚੋਰੀ ਹੁੰਦੀ ਸਾਨੂੰ ਨਾਲੇ ਨਾਲ ਇਨਫੋਰਮੇਸ਼ਨ ਦਿਓ ਉਸ ਦੇ ਵਿੱਚ ਅਸੀਂ ਆਪਣੇ ਕਲ ਟੈਕਨੀਕਲ ਤਰੀਕੇ ਨਾਲ ਸਾਰੇ ਨੂੰ ਚੈੱਕ ਕਰਾਂਗੇ ਜਿਸ ਤਰ੍ਹਾਂ ਵੀ ਹੈ ਅਸੀਂ ਫੜ ਕੇ ਚੋਰੀ ਅਡਰੈਸ ਕਰਾਂਗੇ ਦੇ ਸਰ ਇਹ ਤਾਂ ਕਿ ਸ਼ਹਿਰ ਵਸੇ ਲਈ ਜਿਹੜੇ ਇਤਨ ਦੇ ਸ਼ਰਾਰਤ ਦੇ ਅੰਸਰ ਜਿਹੜੇ ਪਿੱਛੇ ਬਣਿਆ ਇਹਨਾਂ ਨੂੰ ਕੀ ਇਹਨਾਂ ਵਾਸਤੇ ਤਾਂ ਹੁਕਮੀ ਆ ਵੀ ਆਇਆ ਤਾਂ ਸ਼ਹਿਰ ਸ਼ਰਧਾਂ ਚੱਲ ਜਣੀਆਂ ਚੋਰੀਆਂ ਛੱਡ ਦੇਣਾਂ